ਅਜਨਾਲਾ ਪੁਲਿਸ ਨੇ ਇੱਕ ਅਜਿਹੇ ਜੋੜੇ ਨੂੰ ਗ੍ਰਿਫਤਾਰ ਕੀਤਾ ਹੈ ਜੋ ਪਤੀ ਪਤਨੀ ਦੀ ਆੜ ਵਿੱਚ ਘੁੰਮ ਫਿਰ ਕੇ ਨਸ਼ਾ ਵੇਚਣ ਦਾ ਕਾਰੋਬਾਰ ਕਰਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਅਜਨਾਲਾ ਮੁਖਤਾਰ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਪਿੰਡ ਗੁੱਜਾ ਪੀਰ ਦੇ ਇੱਕ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਓਟ ਸੈਂਟਰਾਂ ਅਤੇ ਨਸ਼ਾ ਛੁਡਾਊ ਕੇਂਦਰਾਂ ਦੇ ਬਾਹਰ ਖਲੋ ਕੇ ਨਸ਼ਾ ਕਰਨ ਵਾਲਿਆਂ ਨੂੰ ਨਸ਼ਾ ਵੇਚਦੇ ਸਨ। ਉਹਨਾਂ ਦੱਸਿਆ ਕਿ ਇਹ ਦੋਵੇਂ ਪਤੀ ਪਤਨੀ ਐਕਟੀਵਾ ਤੇ ਸਵਾਰ ਹੋ ਕੇ ਜਾਂਦੇ ਸਨ ਅਤੇ ਆਪਣੀ ਗਾਹਕ ਦੀ ਤਲਾਸ਼ ਵਿੱਚ ਰਹਿੰਦੇ ਸਨ ਅਤੇ ਜਦੋਂ ਕੋਈ ਵੀ ਇਹਨਾਂ ਨੂੰ ਇਸ ਕਿਸਮ ਦਾ ਵਿਅਕਤੀ ਨਜ਼ਰ ਆਉਂਦਾ, ਇਹ ਉਸ ਨੂੰ ਨਸ਼ਾ ਵੇਚ ਕੇ ਆਪਣਾ ਕਾਰੋਬਾਰ ਚਲਾ ਰਹੇ ਸਨ। ਉਹਨਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਹੈਰੋਇਨ ਅਤੇ ਡਰੱਗ ਮਣੀ ਦੇ ਨਾਲ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਇਹਨਾਂ ਨੂੰ ਇਹ ਵੀ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਇਹ ਕੰਮ ਕਿੰਨੇ ਸਮੇਂ ਵਿੱਚ ਤੋਂ ਕਰ ਰਹੇ ਹਨ। ਇਸ ਸੰਬੰਧੀ ਗ੍ਰਿਫਤਾਰ ਨਸ਼ਾ ਤਸਕਰ ਸੰਦੀਪ ਸਿੰਘ ਨੇ ਦੱਸਿਆ ਕਿ ਉਹ ਨਸ਼ਾ ਕਰਨ ਦਾ ਆਦੀ ਹੈ ਅਤੇ ਉਸ ਕੁਝ ਸਮੇਂ ਪਹਿਲਾਂ ਨਸ਼ਾ ਛੁਡਾਊ ਕੇਂਦਰ ਵਿੱਚ ਵੀ ਰਹਿ ਕੇ ਆਇਆ ਹੈ, ਪਰ ਵਾਪਸ ਆਉਣ ਤੋਂ ਬਾਅਦ ਉਸ ਦੇ ਦੋਸਤਾਂ ਨੇ ਫਿਰ ਉਸ ਨੂੰ ਨਸ਼ੇ ਦੀ ਦਲਦਲ ਵਿੱਚ ਧੱਕ ਦਿੱਤਾ ਹੈ।
ਇਹਦੇ ਵਿੱਚ ਇਹ ਹੈ ਜੀ, ਜੋ ਪੰਜਾਬ ਸਰਕਾਰ ਤੇ ਸਾਡੇ ਸੀਨੀਅਰ ਅਫਸਰਾਂ ਦੁਆਰਾ ਡਾਇਰੈਕਸ਼ਨ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਸਾਡੀਆਂ ਪੁਲਿਸ ਪਾਰਟੀਆਂ ਅਜਿਹੇ ਅਨਸਰਾਂ ਤੇ ਨਜ਼ਰ ਰੱਖਦੀਆਂ, ਸਰਚ ਕਰਦੀਆਂ, ਤਲਾਸ਼ੀਆਂ ਚੱਲਦੀਆਂ ਜੀ। ਇਸੇ ਦਰਮਿਆਨ ਹੀ ਸਾਡੀ ਪੁਲਿਸ ਪਾਰਟੀ ਨੂੰ ਅ, ਇਹ ਮਿਲੇ ਨੇ। ਇਹਨਾਂ ਕੋਲੋਂ ਹੈਰੋਇਨ ਬਰਾਮਦ ਹੋਈ ਆ, ਤੇਈ ਗ੍ਰਾਮ ਹੈਰੋਇਨ ਆ ਤੇ ਕੁਝ ਇਹਨਾਂ ਕੋਲ ਡਰੱਗ ਮਨੀ ਆ ਤੇ ਪਰਚਾ ਦਰਜ ਕਰ ਲਿਆ ਜੀ ਤੇ ਪੁੱਛਗਿੱਛ ਚੱਲ ਰਹੀ ਹੈ।
ਕੀ ਨਾਮ ਇਹਨਾਂ ਦਾ ਤੇ ਕਦੋਂ ਤੋਂ ਕੰਮ ਕਰ ਰਹੇ ਸੀ?
ਸੰਦੀਪ ਸਿੰਘ ਆ ਤੇ ਉਹਦੀ ਵਾਈਫ ਅੰਜਲੀ ਆ ਤੇ ਜਸਟ ਹੁਣੀ ਇਹ ਸਟਾਰਟ ਹੋਏ ਨੇ ਤੇ ਬਾਕੀ ਇਹਨਾਂ ਦਾ ਰਿਮਾਂਡ ਲਵਾਂਗੇ ਜੀ, ਰਿਮਾਂਡ ਲੈ ਕੇ ਅੱਗੇ ਪੁੱਛਗਿੱਛ।
ਕੋਈ ਪਤਾ ਲੱਗਾ ਕਿੱਥੇ ਨਸ਼ਾ ਵੇਚਦੇ ਸੀ, ਕਿਹੜੇ ਲੋਕਾਂ ਨੂੰ ਇਹ ਸ਼ਰਾਬ?
ਇਹ ਲਾਗੇ ਛਾਗੇ ਪਿੰਡਾਂ 'ਚ ਇੱਥੇ ਜਿਹੜਾ ਕੋਈ ਜਿਵੇਂ ਡੀ ਐਡਿਕਸ਼ਨ ਵਾਲੇ ਜਾਂ ਇੱਥੇ ਜਿਹੜੇ ਓਟ ਸੈਂਟਰਾਂ 'ਚ ਜਿਹੜੇ ਦਵਾਈ ਲੈਂਦੇ ਆ, ਉਹਨਾਂ ਨੂੰ ਇਹ ਟਾਰਗੇਟ ਬਣਾ ਕੇ ਤੇ ਉਹਨਾਂ ਨੂੰ।
ਉਤਨਾ ਜ਼ਿਆਦਾ ਕੰਮ ਕਰਦੇ ਸੀ।
ਵੈਸੇ ਕੋਈ ਕੰਮ ਨਹੀਂ, ਵਿਹਲੇ ਨੇ ਜੀ ਘਰਾਂ 'ਚ।
ਕਿੰਨੀ ਏਜ ਵਿੱਚ ਹੈਗੀ?
ਅਹ ਇਹ ਹਾਰਡਲੀ ਪੱਚੀ ਕੁ ਸਾਲ ਦੇ ਨੇ ਦੋਨੋਂ ਮੀਆਂ ਬੀਵੀ।
ਯੰਗ ਏਜ।
ਹਾਂ, ਯੰਗ ਏਜ।
ਹੋਰਾਂ ਲੋਕਾਂ ਨੂੰ ਕੀ ਤਾੜਨਾ ਚਾਹੀਦਾ?
ਸਾਡੀ ਇਹੀ ਆ ਇਸ ਮਾਧਿਅਮ ਰਾਹੀਂ ਵੀ ਜਿਵੇਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚੱਲਦਾ, ਇਹਦੇ 'ਚ ਸਾਡਾ ਡਟ ਕੇ ਸਾਥ ਦੇਣ ਤੇ ਸਾਨੂੰ ਜਾਣਕਾਰੀ ਮੁਹੱਈਆ ਕਰਨ, ਸੂਚਨਾ ਦੇਣ। ਅਜਿਹੇ ਜਿਹੜੇ ਮਾੜੇ ਅਨਸਰ ਆ, ਜਿਹੜੇ ਇੰਨੀ ਸਖਤੀ ਦੇ ਬਾਵਜੂਦ ਨਹੀਂ ਟਲਦੇ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਇਹ ਕਿਤਨਾ ਆਪਣੇ ਟਾਰਗੇਟ ਤੱਕ ਕਿਤਨਾ ਪਹੁੰਚ ਗਏ ਸੀਗੇ?
ਇਹ ਬਸ ਆਪ- ਆਪਣੇ ਵਹੀਕਲ ਆਪਣੇ ਵਹੀਕਲਾਂ ਦੇ ਐਕਟਿਵਾ ਵਗੈਰਾ ਮੋਟਰਸਾਈਕਲ ਤੇ ਜਾਂਦੇ ਸੀਗੇ ਜੀ ਤੇ ਉੱਥੇ ਟਾਰਗੇਟ ਨਾਲ ਤਾਲਮੇਲ ਕਰਕੇ ਉਹਨਾਂ ਨੂੰ।
ਮੈਂ ਮਾੜਾ ਮੋਟਾ ਲਾਉਂਦਾ।
ਘਰ ਵਾਲੀ?
ਘਰ ਵਾਲੀ ਉਹ ਸ਼ੱਕ ਦੇ ਤੌਰ 'ਤੇ ਨਾਲ ਫੜੀ ਗਏ।
ਕਿੱਥੋਂ ਲਿਆਉਂਦੇ ਸੀ?
ਰਾਹ ਇੱਥੋਂ ਹੀ ਧਾਰੀ ਵੱਲੋਂ।
ਵੇਚਦੇ?
ਨਹੀਂ, ਵੇਚਦੇ ਨਹੀਂ, ਸ਼ੱਕ ਦੇ ਤੌਰ 'ਤੇ ਲਾਉਂਦਾ ਮਾੜਾ ਮੋਟਾ।
ਕਦੋਂ ਤੋਂ?
ਥੋੜ੍ਹਾ ਚਿਰ ਹੋਇਆ, ਮੁੰਡਿਆਂ ਮੁੰਡਿਆਂ ਆਦਤ ਪਾ ਤੀ।
ਕਿੰਨੇ ਕੁ ਪੈਸੇ ਵੱਟੇ ਜਾਂਦੇ?
ਹਾਂਜੀ।
ਕਿੰਨੇ ਕੁ ਪੈਸੇ ਵੱਟੇ ਜਾਂਦੇ?
ਲਾਉਂਦਾ ਸੀ।
ਪਤਾ ਨਹੀਂ ਸਰਕਾਰ ਨੇ ਸਖਤੀ ਕੀਤੀ ਹੈ।
ਕੀਤੀ, ਬੰਦ ਕੀਤਾ ਇਹ ਮੈਂ ਉਹ ਫਿਰ ਮੁੰਡੇ ਨੇ ਕਿਤੇ ਲਾਉਣ ਗਜਾ ਤਾ ਅਤੇ ਮੈਂ ਥੋ ਦੋ ਸੌ ਤਿੰਨ ਸੌ ਦਾ ਲੈਣ ਗਿਆ।